ਯੂਕੇ ਤੋਂ ਵਕਾਲਤ ਕਰੀ ਸੀ, ਹੋਕਾ ਸੱਚ ਦਾ ਲਾ ਗਿਆ। ਯੂਕੇ ਤੋਂ ਵਕਾਲਤ ਕਰੀ ਸੀ, ਹੋਕਾ ਸੱਚ ਦਾ ਲਾ ਗਿਆ। ਲਗਜ਼ਰੀ ਬੜੀ ਜ਼ਿੰਦਗੀ ਬੰਦੇ ਦੀ, ਲੜਾਈ ਸੀ ਹੋਂਦ ਦੀ, ਆਮ ਬੰਦਿਆਂ 'ਚ ਆ ਗਿਆ। ਲਗਜ਼ਰੀ ਬੜੀ ਜ਼ਿੰਦਗੀ ਬੰਦੇ ਦੀ, ਲੜਾਈ ਸੀ ਹੋਂਦ ਦੀ, ਆਮ ਬੰਦਿਆਂ 'ਚ ਆ ਗਿਆ। ਬੁਝ ਕੇ ਵੀ ਖੁਦ ਦੀਪ ਕਈ ਦੀਪ ਜਗਾ ਗਿਆ। ਬੁਝ ਕੇ ਵੀ ਖੁਦ ਦੀਪ ਕਈ ਦੀਪ ਜਗਾ ਗਿਆ। ਖੜ੍ਹ ਗਿਆ ਸੀ ਹੱਕਾਂ ਲਈ ਡਟ ਕੇ, ਨਾ ਫਰਾਰ ਹੋਣ ਦਾ ਵਿਚਾਰ ਸੀ। ਖੜ੍ਹ ਗਿਆ ਸੀ ਹੱਕਾਂ ਲਈ ਡਟ ਕੇ, ਨਾ ਫਰਾਰ ਹੋਣ ਦਾ ਵਿਚਾਰ ਸੀ। ਕਈਆਂ ਲਾ ਦਿੱਤਾ ਗਦਾਰ ਦਾ ਟੈਗ, ਸ਼ਰੇਆਮ ਦਿੱਤਾ ਨਕਾਰ ਸੀ। ਕਈਆਂ ਲਾ ਦਿੱਤਾ ਗਦਾਰ ਦਾ ਟੈਗ, ਸ਼ਰੇਆਮ ਦਿੱਤਾ ਨਕਾਰ ਸੀ। ਬਣ ਨਾ ਜਾਵੇ ਕਿਤੇ ਹੀਰੋ, ਕਿਸਮਤ ਖੋਟੀ ਦੱਸੀ। ਬਣ ਨਾ ਜਾਵੇ ਕਿਤੇ ਹੀਰੋ, ਕਿਸਮਤ ਖੋਟੀ ਦੱਸੀ। ਆਪਣਿਆਂ ਨੇ ਦਿੱਤੀਆਂ ਗਾਲਾਂ, ਪਰਵਾਸੀ ਨੇ ਰੋਟੀ ਦਿੱਤੀ। ਆਪਣਿਆਂ ਨੇ ਦਿੱਤੀਆਂ ਗਾਲਾਂ, ਪਰਵਾਸੀ ਨੇ ਰੋਟੀ ਦਿੱਤੀ। ਚੱਕ ਲਈਆਂ ਉੱਪਰ ਦੋਨੋਂ ਬਾਹਾਂ, ਸਹੀ ਗਲਤ ਦੀ ਪਛਾਣ ਕਰਾ ਗਿਆ। ਚੱਕ ਲਈਆਂ ਉੱਪਰ ਦੋਨੋਂ ਬਾਹਾਂ, ਸਹੀ ਗਲਤ ਦੀ ਪਛਾਣ ਕਰਾ ਗਿਆ। ਬੰਦ ਹੋਇਆ ਜਦ ਜੇਲ੍ਹ ਵਿੱਚ, ਆਪੇ ਲੜ ਕੇਸ ਆਪੇ ਬਾਹਰ ਆ ਗਿਆ। ਬੰਦ ਹੋਇਆ ਜਦ ਜੇਲ੍ਹ ਵਿੱਚ, ਆਪੇ ਲੜ ਕੇਸ ਆਪੇ ਬਾਹਰ ਆ ਗਿਆ। ਬੁਝ ਕੇ ਵੀ ਖੁਦ ਦੀਪ ਕਈ ਦੀਪ ਜਗਾ ਗਿਆ। ਬੁਝ ਕੇ ਵੀ ਖੁਦ ਦੀਪ ਕਈ ਦੀਪ ਜਗਾ ਗਿਆ। ਤਰਕ ਨਾਲ ਕੀਤੀ ਗੱਲ, ਵਾਹਣੀ ਕਈਆਂ ਨੂੰ ਪਾ ਗਿਆ। ਤਰਕ ਨਾਲ ਕੀਤੀ ਗੱਲ, ਵਾਹਣੀ ਕਈਆਂ ਨੂੰ ਪਾ ਗਿਆ। ਆਪਣੇ ਹੀ ਪਾ ਜੱਫੀ ਘੋਟਣਗੇ ਗਲ, ਗੱਲ ਸਾਰੀ ਸਮਝਾ ਗਿਆ। ਆਪਣੇ ਹੀ ਪਾ ਜੱਫੀ ਘੋਟਣਗੇ ਗਲ, ਗੱਲ ਸਾਰੀ ਸਮਝਾ ਗਿਆ। ਬੁਝ ਕੇ ਵੀ ਖੁਦ ਦੀਪ ਕਈ ਦੀਪ ਜਗਾ ਗਿਆ। ਬੁਝ ਕੇ ਵੀ ਖੁਦ ਦੀਪ ਕਈ ਦੀਪ ਜਗਾ ਗਿਆ। ਫਿਲਮਾਂ ਵਿੱਚ ਨਹੀਂ ਸੀ ਕੱਲਾ ਜੋਰਾ, ਤਾਕਤ ਜਾਗਦੀ ਜ਼ਮੀਰ ਦੀ ਦਿਖਾ ਗਿਆ। ਫਿਲਮਾਂ ਵਿੱਚ ਨਹੀਂ ਸੀ ਕੱਲਾ ਜੋਰਾ, ਤਾਕਤ ਜਾਗਦੀ ਜ਼ਮੀਰ ਦੀ ਦਿਖਾ ਗਿਆ। ਹੋਈ ਸਿਵਿਆਂ 'ਚ ਉੱਚੀ ਲਾਟ, ਜੋਤ ਅਣਖਾਂ ਦੀ ਲਾ ਗਿਆ। ਹੋਈ ਸਿਵਿਆਂ 'ਚ ਉੱਚੀ ਲਾਟ, ਜੋਤ ਅਣਖਾਂ ਦੀ ਲਾ ਗਿਆ। ਬੁਝ ਕੇ ਵੀ ਖੁਦ ਦੀਪ ਕਈ ਦੀਪ ਜਗਾ ਗਿਆ। ਬੁਝ ਕੇ ਵੀ ਖੁਦ ਦੀਪ ਕਈ ਦੀਪ ਜਗਾ ਗਿਆ। ਤਾਂ Deep Sidhu ਦਾ ਜਿਹੜਾ ਜਨਮ ਸੀਗਾ, ਉਹ 2 ਅਪ੍ਰੈਲ 1984 ਨੂੰ ਜ਼ਿਲ੍ਹਾ ਮੁਕਤਸਰ, ਉਦੇਕਰਨ ਪਿੰਡ ਸੀਗਾ, ਇਹਦੇ ਵਿੱਚ ਹੋਇਆ ਸੀ। ਤੇ 15 ਫਰਵਰੀ 2022 ਨੂੰ, ਜਦੋਂ ਉਸ ਦੀ ਉਮਰ ਮਹਿਜ਼ ਜਿਹੜੀ 37 ਸਾਲ ਸੀ, ਸਦਾ ਲਈ ਸਾਡੇ ਤੋਂ ਜਿਹੜਾ ਇਹ ਹੀਰਾ ਵਿਛੜ ਗਿਆ। ਸੋ ਪੇਸ਼ੇ ਵਜੋਂ ਗੱਲ ਕਰੀਏ Deep Sidhu ਦੀ, ਤਾਂ ਇੱਕ ਅਦਾਕਾਰ, ਇੱਕ ਕਾਰਕੁਨ ਤੇ ਇੱਕ ਵਕੀਲ ਸੀਗਾ। Deep Sidhu ਨੇ ਜਿਹੜੀ ਕਾਨੂੰਨ ਦੀ ਪੜ੍ਹਾਈ ਕਹਿ ਦਈਏ ਆਪਾਂ, ਕਾਨੂੰਨ ਦੀ ਡਿਗਰੀ ਕਹਿ ਦਈਏ, ਉਹ ਪੰਜਾਬੀ ਯੂਨੀਵਰਸਿਟੀ ਪਟਿਆਲਾ ਤੋਂ ਜਿਹੜੀ ਲਈ ਸੀ। ਇਸ ਤੋਂ ਇਲਾਵਾ ਉਸਨੇ ਕਈ ਪੁਰਸਕਾਰ ਵੀ ਆ ਜਿਹੜੇ ਪ੍ਰਾਪਤ ਕੀਤੇ ਸੀ, ਜਿਹਦੇ ਵਿੱਚ ਪੰਜਾਬੀ ਸਿਨੇਮਾ ਦੇ ਵਿੱਚ ਸੀਗਾ ਸਭ ਤੋਂ ਵਧੀਆ ਪੁਰਸ਼ ਡੈਬਿਊ ਦਾ ਪੁਰਸਕਾਰ। ਇਸ ਤੋਂ ਇਲਾਵਾ ਕਿੰਗਫਿਸ਼ਰ ਮਾਡਲ ਹੰਟ ਅਵਾਰਡ ਜਿਹੜਾ Deep Sidhu ਨੂੰ ਮਿਲਿਆ ਸੀਗਾ।
ਸੋ ਉਸ ਨੇ ਜਿਹੜਾ ਆਪਣੀ ਪਹਿਲੀ ਫਿਲਮ ਦੇ ਦੌਰਾਨ ਆਪਣੇ ਕੈਰੀਅਰ ਦੀ ਅਦਾਕਾਰੀ ਦੇ ਵਜੋਂ ਸ਼ੁਰੂਆਤ ਕੀਤੀ ਸੀ, ਉਹ ਸੀ ਰਮਤਾ ਜੋਗੀ। ਇਸ ਤੋਂ ਬਾਅਦ ਉਹਨਾਂ ਦੀਆਂ ਹੋਰ ਵੀ ਫਿਲਮਾਂ ਆਉਂਦੀਆਂ ਨੇ, ਜਿਵੇਂ ਜੋਰਾ ਫਿਲਮ ਆਉਂਦੀ ਹੈ, ਤਾਂ ਉਹ ਵੀ ਹਿੱਟ ਫਿਲਮ ਹੈ ਜਿਹੜੀ ਰਹੀ ਸੀ। ਸਰਗਰਮੀ ਦੇ ਸਾਲ ਦੀ ਗੱਲ ਕਰੀਏ ਤਾਂ 2015 ਤੋਂ 2022 ਤੱਕ ਉਹ ਸਰਗਰਮ ਹੈ ਜਿਹੜਾ ਰਿਹਾ। ਸੋ ਜਾਗਦੀ ਜ਼ਮੀਰ ਵਾਲਾ ਬੰਦਾ ਸੀ, ਅਮੀਰ ਬੰਦਾ ਸੀਗਾ, ਲਗਜ਼ਰੀ ਲਾਈਫ ਸੀ। ਜਿਵੇਂ ਆਪਾਂ ਉਹਦੀਆਂ ਸਪੀਚਾਂ ਸੁਣੀਆਂ ਨੇ, ਤਰਕ ਨਾਲ ਬੰਦਾ ਜਿਹੜੀ ਉਹ ਗੱਲ ਕਰਦਾ ਸੀਗਾ। ਸੋ ਬੇਤੁਕੀ ਕੋਈ ਗੱਲ ਨਹੀਂ ਕਰਦਾ ਸੀ, ਪਰ ਕਿਤੇ ਨਾ ਕਿਤੇ ਉਹਨੂੰ ਸਮਝਣ ਦੀ ਸਾਡੀ ਘਾਟ ਹੈ ਜਿਹੜੀ ਵੱਡੀ ਰਹੀ ਹੈ, ਕਿਉਂਕਿ ਆਪਾਂ ਅਸਲੀ ਬੰਦੇ ਨੂੰ ਪਛਾਣ ਨਹੀਂ ਸਕਦੇ। ਆਪਾਂ ਨੂੰ ਇਹੋ ਜਿਹੀ ਹਵਾ ਬਣਾ ਕੇ ਦਿੱਤੀ ਜਾਂਦੀ ਹੈ ਜਿਹਦੇ ਵਿੱਚ ਆਪਾਂ ਉਲਝ ਕੇ ਰਹਿ ਜਾਂਦੇ ਹਾਂ। ਸਹੀ ਤੇ ਗਲਤ ਬੰਦੇ ਦੀ ਆਪਾਂ ਪਛਾਣ ਹੈ ਜਿਹੜੀ ਨਹੀਂ ਕਰ ਸਕਦੇ। ਜਦੋਂ ਫਿਰ ਉਹ ਬੰਦਾ ਦੁਨੀਆ ਤੋਂ ਤੁਰ ਜਾਂਦਾ ਹੈ ਤਾਂ ਉਹਦੇ ਮੁੱਲ ਦਾ, ਉਹਦੀ ਕੀਮਤ ਦਾ ਸਾਨੂੰ ਬਾਅਦ ਦੇ ਵਿੱਚ ਪਤਾ ਜਿਹੜਾ ਲੱਗਦਾ ਹੈ। ਸੋ ਅੱਜ ਤੱਕ ਕਹੀਆਂ ਹੋਈਆਂ ਉਹਦੀਆਂ ਗੱਲਾਂ, ਜੋ ਉਹਦੀਆਂ ਸਪੀਚਾਂ, ਜੋ ਉਹਦੀਆਂ ਇੰਟਰਵਿਊਜ਼ ਨੇ, ਜੋ ਉਸ ਸਮੇਂ ਉਸਨੇ ਕੀਤੀਆਂ ਸੀ, ਗੱਲਾਂ ਕੀਤੀਆਂ ਸੀ ਤਰਕ ਨਾਲ, ਤਾਂ ਅੱਜ ਉਹ ਸੱਚ ਸਾਬਤ ਹੈ ਜਿਹੜੀਆਂ ਹੋ ਰਹੀਆਂ ਨੇ। ਸੋ ਅਗਰ ਆਪਾਂ ਉਸ ਨੂੰ ਕਹਿ ਦਈਏ ਕੋਈ ਲਾਲਚ ਸੀ, ਤਾਂ ਇਹ ਗੱਲ ਬਿਲਕੁਲ ਵੀ ਹੈ ਜਿਹੜੀ ਹਜ਼ਮ ਨਹੀਂ ਹੁੰਦੀ, ਕਿਉਂਕਿ ਲਗਜ਼ਰੀ ਲਾਈਫ ਸੀ, ਮਖਮਲੀ ਗੱਦਿਆਂ ਤੇ ਸੌਣ ਵਾਲਾ ਬੰਦਾ ਸੀ ਜਿਹੜਾ ਉਹ ਆਮ ਬੰਦਿਆਂ 'ਚ ਆ ਗਿਆ ਸੀਗਾ। ਉਹ ਸੀ ਉਹਦੇ ਜਾਗਦੀ ਜ਼ਮੀਰ ਦੇ ਕਣ ਜਿਹੜੇ ਉਸ ਨੂੰ ਇੱਥੇ ਲੈ ਆਏ। ਸੋ ਪੰਜਾਬ ਨਾਲ, ਪੰਜਾਬ ਦੀ ਧਰਤੀ ਨਾਲ ਉਹਨੂੰ ਪਤਾ ਲੱਗ ਗਿਆ ਸੀ ਲੜਾਈ ਹੈ ਜਿਹੜੀ ਹੋਂਦ ਦੀ ਹੈ, ਡੂੰਘਾਈ ਤੱਕ ਗੱਲ ਸਾਰੀ ਜਿਹੜੀ ਉਹ ਸਮਝਦਾ ਸੀ। ਇਸ ਕਰਕੇ ਉਹ ਬੈਠ ਨਹੀਂ ਸਕਿਆ, ਨਹੀਂ ਤਾਂ ਕਰੋੜਾਂ ਰੁਪਏ ਫੀਸ ਲੈਣ ਵਾਲਾ, ਕਰੋੜਾਂ ਰੁਪਏ ਦੇ ਬਜਟ ਦੀਆਂ ਫਿਲਮਾਂ ਕਰਨ ਵਾਲਾ ਅੱਜ ਕੱਲ੍ਹ ਆਪਾਂ ਦੇਖਦੇ ਹਾਂ ਕੌਣ ਆਉਂਦਾ। ਸੋ ਲਗਜ਼ਰੀ ਲਾਈਫ ਛੱਡ ਕੇ ਜੋ ਬੰਦਾ ਮਖਮਲੀ ਗੱਦਿਆਂ ਤੇ ਸੌਂਦਾ ਹੈ, 2.5-3 ਕਰੋੜ ਦੀਆਂ ਗੱਡੀਆਂ 'ਚ ਰਹਿੰਦਾ ਹੈ, ਤਾਂ ਮੱਛਰ 'ਚ ਆ ਕੇ ਉਹ ਬੰਦਾ ਜਿਹੜਾ ਸੌਂ ਨਹੀਂ ਸਕਦਾ ਹੁੰਦਾ, ਬਹੁਤ ਔਖਾ ਹੁੰਦਾ। ਤਾਂ ਇਹ Deep Sidhu ਲਈ ਚੰਦ ਲਾਈਨਾਂ ਜਿਹੜੀਆਂ ਲਿਖੀਆਂ ਸੀ, ਚੰਗੀਆਂ ਲੱਗੀਆਂ ਤਾਂ ਵੀਡੀਓ ਨੂੰ ਸ਼ੇਅਰ ਕਰ ਦਿਓ। ਹੋਰ ਇਸੇ ਤਰ੍ਹਾਂ ਦੀਆਂ ਵੀਡੀਓਜ਼ ਦੇਖਣ ਲਈ ਪੇਜ ਨੂੰ ਫੋਲੋ ਕਰਨਾ ਨਾ ਭੁੱਲਣਾ। ਧੰਨਵਾਦ ਜੀ।